ਖਿੱਚ ਖਿੱਚ ਨੂੰ।
ਥੱਲੇ ਡੀਜ਼ਲ, ਅੱਗ ਲੱਗੀ ਥੱਲੇ ਡੀਜ਼ਲ ਨੂੰ।
ਪਾਣੀ ਸੁੱਟੋ ਯਾਰ, ਪਾਣੀ ਸੁੱਟੋ।
ਇਹ ਮੇਰੇ ਭਰਾ ਨੂੰ ਵੱਢ ਦਿੱਤਾ ਗਿਆ। ਇਹ ਇੱਥੋਂ ਦੇ ਮੁੰਡੇ, ਮੇਰੇ ਤਾਏ ਦੇ ਮੁੰਡੇ ਆ, ਉਹਨਾਂ ਨੇ ਵੱਢਿਆ। ਪਹਿਲਾਂ ਵੀ ਉਹਨਾਂ ਨੇ ਆਪਣਾ ਪਿਓ ਮਾਰਿਆ ਤੇ ਪਹਿਲਾਂ ਵੀ ਕੋਈ ਕਾਰਵਾਈ ਨਹੀਂ ਹੋਈ। ਹੁਣ ਤੱਕ ਅਸੀਂ ਸੱਤ ਵਜੇ ਦੇ ਅਸੀਂ ਰੋਡ 'ਚ ਬੈਠੇ ਆ, ਸਾਡਾ ਪਿੰਡ ਦਾ ਸਰਪੰਚ ਨਹੀਂ ਪੁੱਜਿਆ ਇੱਥੇ। ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਸਰਪੰਚ ਦੇ ਨਾਲ ਰਲੇ ਦੇ ਆ, ਸਰਪੰਚ ਮੈਂਬਰ ਸਾਰੇ ਨਾਲ ਰਲੇ ਦੇ ਆ। ਤਾਈਆਂ ਨੇ ਸਰਪੰਚ ਇੱਥੇ ਬੜੇ ਕਦਾ।
ਚਲੋ ਮੇਰੇ ਵੀ ਰੋਡ ਕਲੀਅਰ ਕਰ ਦਿਓ, ਅਸੀਂ ਤੁਹਾਡੇ ਨਾਲ ਆ।
ਕਿਉਂ ਆਇਆ? ਆਨੂੰ ਖੂਨ ਦਾ ਬਦਲਾ ਖੂਨ ਚਲਾ, ਘਰ ਸਾਰਾ ਢਾਇਆ ਦਿੱਤਾ ਜਾਵੇ, ਇੱਥੇ ਬੁਲਡੋਜ਼ਰ ਫਲਾਈਏ, ਪੂਰਾ ਘਰ ਸਫਾਈ ਕੀਤੀ ਜਾਵੇ, ਗੰਦ ਪੂਰਾ ਖਤਮ ਹੋ ਜਾਏ।
ਮਾਂ ਤੁਹਾਡੇ ਨਾਲ ਆ, ਔਰ ਸਾਡੀ ਹਮਦਰਦੀ ਵੀ ਤੁਹਾਡੇ ਨਾਲ ਆ। ਕੋਈ ਵੀ ਇਹੋ ਜਿਹੀ ਗੱਲ ਨਹੀਂ, ਮੈਂ ਗੱਲ ਮੈਡਮ ਨਾਲ ਕਰ ਰਿਹਾ।
ਇਹ ਜੀ ਸਰਪੰਚ ਇੰਨਾ ਸਾਡੇ ਪਿੰਡ ਦਾ ਇੰਨਾ ਮਾੜਾ ਸਰਪੰਚ ਹੈ ਕਿ ਨਿਕੰਮਾ ਸਰਪੰਚ ਹੈ ਕਿ ਮੌਕੇ ਦਾ ਕੋਈ ਕੰਮ ਨਹੀਂ ਹੁੰਦਾ। ਜੇ ਕੋਈ ਕੰਮ ਕਰਾਉਣਾ ਹੋਏ, ਇਹਦੇ ਕੋਲ ਟਾਈਮ ਨਹੀਂ ਹੁੰਦਾ, ਇਹ ਘਰੋਂ ਨਹੀਂ ਨਿਕਲਦਾ, ਇਹ ਫੋਨ ਨਹੀਂ ਚੁੱਕਦਾ, ਇਦਾਂ ਦਾ ਬੰਦਾ ਹੈ। ਛੋਟੀ ਜਿਹੀ ਕੁੜੀ ਆ, ਪਹਿਲਾਂ ਦੋ ਮਹੀਨੇ ਉਹਦੀ ਮਾਂ ਮਰੀ ਆ, ਹੁਣ ਉਹਦਾ ਪਿਓ ਮਾਰਤਾ। ਵੱਡੇ ਭਰਾ ਨੂੰ ਫੱਟ ਸਿਰ 'ਚ ਕਰਾਏ ਦਾ, ਸਿਰ ਖੋਲ੍ਹਦਾ, ਤਿੰਨ ਤਿੰਨ ਇੰਚੀ ਉਂਗਲਾਂ ਵਿੱਚ ਜਾ ਦੀਆਂ। ਉਹਦੇ ਖੂਨ ਇੰਨਾ ਕੁ ਵਗ ਚੁੱਕਿਆ ਦਾ ਕਿ ਉਹ ਆਈਸੀਯੂ 'ਚ ਲੱਗੇ ਦਾ ਤੇ ਪਹਿਲਾਂ ਸਰਕਾਰੀ 'ਚ ਲੱਗਿਆ, ਸਰਕਾਰੀ 'ਚ ਨਹੀਂ ਇਲਾਜ ਉਹਦਾ ਤਾਂ ਖੂਨ ਰੁਕੇ ਨਹੀਂ ਕਰਦਾ। ਹੁਣ ਉਹ ਪ੍ਰਾਈਵੇਟ 'ਚ ਰੰਧਾਵੇ ਦੇ ਹਸਪੀਟਲ 'ਚ ਦਾਖਲ ਕੀਤਾ ਦਾ।
ਹਾਂਜੀ ਸਰ, ਮੇਰਾ ਨਾਮ ਪੂਜਾ ਦੇਵੀ ਹੈ। ਇਹ ਮੇਰੇ ਭਰਾ ਨੂੰ ਵੱਢ ਦਿੱਤਾ ਗਿਆ। ਇਹ ਇੱਥੋਂ ਦੇ ਮੁੰਡੇ, ਮੇਰੇ ਤਾਏ ਦੇ ਮੁੰਡੇ ਆ, ਉਹਨਾਂ ਨੇ ਵੱਢਿਆ। ਪਹਿਲਾਂ ਵੀ ਉਹਨਾਂ ਨੇ ਆਪਣਾ ਪਿਓ ਮਾਰਿਆ ਤੇ ਪਹਿਲਾਂ ਵੀ ਕੋਈ ਕਾਰਵਾਈ ਨਹੀਂ ਹੋਈ। ਹੁਣ ਤੱਕ ਅਸੀਂ ਸੱਤ ਵਜੇ ਦੇ ਅਸੀਂ ਰੋਡ 'ਚ ਬੈਠੇ ਆ, ਸਾਡਾ ਪਿੰਡ ਦਾ ਸਰਪੰਚ ਨਹੀਂ ਪੁੱਜਿਆ ਇੱਥੇ। ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਸਰਪੰਚ ਦੇ ਨਾਲ ਰਲੇ ਦੇ ਆ, ਸਰਪੰਚ ਮੈਂਬਰ ਸਾਰੇ ਨਾਲ ਰਲੇ ਦੇ ਆ। ਤਾਈਆਂ ਨੇ ਸਰਪੰਚ ਇੱਥੇ ਬੜੇ ਕਦਾ ਤੇ ਜੀ ਸਾਡੀ ਛੋਟੇ ਛੋਟੇ ਬੱਚੇ ਰਹੀ ਹੈ, ਇੱਕ ਹਸਪੀਟਲ ਦਾਖਲਾ, ਉਹਦਾ ਵੀ ਕੋਈ ਉਹ ਨਹੀਂ। ਅਸੀਂ ਕਿੱਥੋਂ ਲਾਣੇ ਪੈਸੇ, ਸਾਨੂੰ ਦੱਸੋ ਅਸੀਂ ਕਿੱਥੋਂ ਕਰੀਏ? ਜਿਹੜਾ ਕਮਾਉਣ ਵਾਲਾ ਬੰਦਾ ਉਹੀ ਮਰ ਗਿਆ, ਅਸੀਂ ਹੁਣ ਕੀ ਕਰੀਏ? ਦੱਸੋ ਅਸੀਂ ਕੀ ਕਰੀਏ?
ਸਰ ਜੀ, ਜਿਹੜੇ ਇੱਕ ਮਾਂ ਦੇ ਦੋ ਮੁੰਡੇ।
ਸਰ, ਉਹ ਤੇ ਕਹਿੰਦੇ ਪਏ ਬੰਦੇ ਬੈਠੇ, ਪਰ ਸਰਪੰਚ ਦਾ ਫਰਜ਼ ਇੱਥੇ ਪੁੱਜਣਾ, ਸਾਨੂੰ ਜਵਾਬ ਦੇਵੇ ਸਾਡੀ
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਗੱਲ ਦਾ। ਜਦ ਮੁੰਡਿਆਂ ਨੇ ਕੱਲ ਫੋਨ ਕੀਤਾ ਕਿ ਸਾਡੇ ਨਾਲ ਪੈਲੀ ਬਾਹਣ ਚਲੋ, ਸਰਪੰਚ ਕਿਉਂ ਨਹੀਂ ਗਿਆ?
ਕਿਉਂ ਨਹੀਂ ਆਇਆ ਉੱਥੇ?
ਜੇ ਪਿੰਡ ਦੀ ਜ਼ਿੰਮੇਵਾਰੀ ਸਰਪੰਚ ਨੇ ਚੁੱਕੀ ਦੀ ਆ, ਤੇ ਕਿਉਂ ਨਹੀਂ ਜੋ ਚੁੱਕੇਗਾ ਦਾ ਜ਼ਿੰਮੇਵਾਰੀ ਪੂਰੇ ਤਰੀਕੇ ਨਾਲ?
ਕਿਉਂ ਨਹੀਂ ਆਇਆ? ਬਾਅਦ ਚ ਆਇਆ ਜਦੋਂ ਉੱਥੇ ਮਾਰ ਛੜੇ ਜੀ, ਉਦੋਂ ਆਇਆ। ਉਦੋਂ ਕੀ ਲੈਣ ਆਇਆ ਉੱਥੇ? ਕਿਉਂ ਆਇਆ?
ਆਨੂੰ ਖੂਨ ਦਾ ਬਦਲਾ ਖੂਨ ਚਲਾ, ਘਰ ਸਾਰਾ ਢਾਇਆ ਦਿੱਤਾ ਜਾਵੇ, ਇੱਥੇ ਬੁਲਡੋਜ਼ਰ ਫਲਾਈਏ, ਪੂਰਾ ਘਰ ਸਫਾਈ ਕੀਤੀ ਜਾਵੇ, ਗੰਦ ਪੂਰਾ ਖਤਮ ਹੋ ਜਾਏ।
ਇਹਦੇ ਘਰ ਕੋਠੇ ਤੋਂ ਪੂਰੇ ਪਿੰਡ ਚੋਂ ਬੇਦਖਲ ਕਰ, ਪਿੰਡ ਚ ਨਹੀਂ ਵੜਨੇ ਚਾਹੀਦੇ ਬੰਦੇ।
ਨਹੀਂ ਚਾਹੀਦੇ। ਅਪੀਲ ਹੈ ਜੀ, ਮੇਰੇ ਪਿਤਾ ਨਾਮ ਕ੍ਰਿਸ਼ਨ ਗੋਪਾਲ ਹੈ। ਸਾਡੀ ਜ਼ਮੀਨ ਆ ਬਾਹਰ, ਉੱਥੇ ਕੱਲ ਦਾ ਮਰਡਰ ਹੋਇਆ ਦਾ ਬਾਹਰ। ਤਾਏ ਸਾਡੇ ਦੇ ਮੁੰਡੇ ਦਾ ਹੀ ਉਹਦਾ ਵੀ, ਜਿਹੜਾ ਵੱਡੇ ਦਾ ਉਹ ਵੀ ਤਾਏ ਦੇ ਮੁੰਡੇ ਆ, ਜਿਹੜਾ ਵੱਡੋਦਾ ਉਹ ਵੀ ਤਾਏ ਦਾ ਮੁੰਡਾ ਹੀ ਆ। ਤੇ ਪਹਿਲਾਂ ਉਹ ਮੁੰਡਿਆਂ ਤਿੰਨਾਂ ਨੇ ਆਪਣਾ ਪਿਓ ਮਾਰਿਆ। ਸਰਪੰਚ ਉੱਥੇ ਗਿਆ, ਉੱਥੇ ਸੁਜਾ ਸੁਲ੍ਹਾ ਕਰਾਈ ਹੁੰਦੀ, ਉਦੋਂ ਵੀ ਕੋਈ ਐਕਸ਼ਨ ਨਹੀਂ ਹੋਇਆ, ਕੋਈ ਕੱਖ ਨਹੀਂ ਹੋਇਆ। ਕੱਲ ਦੇ ਉਹਨਾਂ ਨੇ ਦੋ ਮੁੰਡੇ ਮਾਰਤੇ ਦੇ ਆ।
ਉਹਦਾ ਪਿਓ ਬੋਲਿਆ, ਸਾਡੇ ਪਿਓ ਦੀ ਜ਼ੁਬਾਨ ਬੰਦ ਕੀਤੀ। ਕਿੰਨੇ ਹੀ ਬੋਲ ਬੰਦੇ ਉਹ ਜਣੇ ਆ।
ਪਿਓ ਦੇ ਲੱਤਾਂ ਮਾਰ ਮਾਰ ਕੇ ਮਾਰਤਾ ਢਿੱਡ 'ਚ, ਠੀਕ ਹੈ ਜੀ। ਸਰਪੰਚ ਇੰਨਾ ਸਾਡੇ ਪਿੰਡ ਦਾ ਇੰਨਾ ਮਾੜਾ ਸਰਪੰਚ ਹੈ ਕਿ ਨਿਕੰਮਾ ਸਰਪੰਚ ਹੈ ਕਿ ਮੌਕੇ ਦਾ ਕੋਈ ਕੰਮ ਨਹੀਂ ਹੁੰਦਾ। ਜੇ ਕੋਈ ਕੰਮ ਕਰਾਉਣਾ ਹੋਏ, ਇਹਦੇ ਕੋਲ ਟਾਈਮ ਨਹੀਂ ਹੁੰਦਾ, ਇਹ ਘਰੋਂ ਨਹੀਂ ਨਿਕਲਦਾ, ਇਹ ਫੋਨ ਨਹੀਂ ਚੁੱਕਦਾ। ਇਦਾਂ ਦਾ ਬੰਦਾ ਹੈ, ਇਹਨੂੰ ਵੀ ਸਰਪੰਚੀ ਪਦ ਤੋਂ ਥੱਲੇ ਤਾਰਿਆ ਜਾਏ। ਪਹਿਲੀ ਮੰਗ ਸਾਡੀ ਇਹ ਆ। ਦੂਜੀ ਮੰਗ ਇਹ ਆ ਕਿ ਮੁੰਡੇ ਸਰਪੰਚ ਮੁੰਡਿਆਂ ਕੀ ਇਨਸਾਫ, ਜਿਹੜੇ ਮਰਿਆ ਮੁੰਡੇ, ਇਹਨਾਂ ਕੀ ਇਨਸਾਫ ਮਿਲ ਜਾਣਾ। ਉਹ ਤਿੰਨੇ ਚਾਰਾਂ ਦੇ ਕੇਸ ਹੋਣਾ ਚਾਹੀਦਾ। ਇੱਥੋਂ ਪਿੰਡ ਚੋਂ ਬੇਦਖਲ ਕੀਤੇ ਜਾਏ, ਘਰ ਬਾਹਰ ਤੋੜਿਆ ਜਾਏ। ਪਿੰਡ 'ਚ ਇਹ ਕ- ਜ਼ਿਆਦਾ ਲੱਭਣੇ ਨਹੀਂ ਚਾਹੀਦਾ ਇੱਥੇ ਕੋਈ ਵੀ। ਇਹ ਬੜਾ ਹੀ ਜ਼ਿਆਦਾ ਅਪਰਾਧ ਹੁੰਦਾ ਪਿੰਡ 'ਚ।
ਕੱਲ ਵੀ ਜਿਹੜਾ ਕੋਈ ਹੱਥ ਪਾਉਂਦਾ ਪਿੰਡ 'ਚ, ਉਹ ਵੀ ਸੋਚੇ।
ਛੋਟੀ ਜਿਹੀ ਕੁੜੀ ਆ, ਪਹਿਲਾਂ ਦੋ ਮਹੀਨੇ ਉਹਦੀ ਮਾਂ ਮਰੀ ਆ, ਹੁਣ ਉਹਦਾ ਪਿਓ ਮਾਰਤਾ। ਵੱਡੇ ਭਰਾ ਨੂੰ ਫੱਟ ਸਿਰ 'ਚ ਕਰਾਇਆ ਦਾ, ਸਿਰ ਖੋਲ੍ਹਤਾ, ਤਿੰਨ ਤਿੰਨ ਇੰਚੀ ਉਂਗਲਾਂ ਵਿੱਚ ਜਾ ਦੀਆਂ। ਉਹਦੇ ਖੂਨ ਇੰਨਾ ਕੁ ਵਗ ਚੁੱਕਿਆ ਦਾ ਕਿ ਉਹ ਆਈਸੀਯੂ 'ਚ ਲੱਗੇ ਦਾ। ਤੇ ਪਹਿਲਾਂ ਸਰਕਾਰੀ 'ਚ ਲੱਗਿਆ, ਸਰਕਾਰੀ 'ਚ ਨਹੀਂ ਇਲਾਜ ਉਹਦਾ ਤਾਂ ਖੂਨ ਰੁਕੇ ਨਹੀਂ ਕਰਦਾ। ਹੁਣ ਉਹ ਪ੍ਰਾਈਵੇਟ 'ਚ ਰੰਧਾਵੇ ਦੇ ਹਸਪੀਟਲ 'ਚ ਦਾਖਲ ਕੀਤਾ ਦਾ, ਉਹਦਾ ਵੀ ਇਹ ਹਾਲ ਕੀਤਾ ਦਾ, ਉਹਦਾ ਵੀ ਬਚਣਾ ਪਤਾ ਨਹੀਂ, ਬਚਣਾ ਨਹੀਂ ਬਚਣਾ। ਰੱਬ ਦਾ ਸ਼ੁਕਰ ਹੈ ਕਿ ਕਿਤੇ ਬਚ ਜੇ। ਇੱਕ ਮਾਂ ਦੇ ਦੋ ਪੁੱਤਰ ਵੱਡੇ ਆ ਤੇ ਇਹ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹ ਪੁਲਿਸ ਕੋਈ ਕਾਰ ਕਾਰਵਾਈ ਨਹੀਂ ਕਰੇਗੀ। ਕੱਲ ਦਾ ਅਸੀਂ ਅਸੀਂ ਇੱਥੇ ਸਵੇਰੇ ਸੱਤ ਵਜੇ ਬੈਠੇ ਆ, ਸਾਨੂੰ ਆ ਕੇ ਬੋਲੇ ਦੇ ਕਿ ਕਾਰਵਾਈ ਕਿ ਤੁਹਾਡੇ ਤੇ ਰੋਡ ਵਾਲੇ ਨੇ ਕਾਰਵਾਈ ਕਰਨੀ ਆ।
ਇਹ ਛੋਟੇ ਛੋਟੇ ਬੱਚੇ ਸਾਡੇ ਦੇਖੋ, ਇਧਰ ਆ ਸੁਣ। ਇਹ ਛੋਟੇ ਛੋਟੇ ਬੱਚੇ ਸਾਡੇ ਲਈ ਆ।
ਮੈਂ ਕਹਿੰਦਾ ਕਿ ਜੇ ਕਾਰਵਾਈ ਕਰਨੀ ਆ ਤੇ ਪੂਰੇ ਪਿੰਡ ਦੇ ਬੰਬ ਸੁੱਟ ਦੋ, ਪਿੰਡ ਢਾਹ ਦੋ, ਪਿੰਡ ਖਤਮ ਕਰ ਦੋ, ਇਹ ਦੁਨੀਆਦਾਰੀ ਖਤਮ ਕਰ ਦੋ। ਇਹ ਸਾਨੂੰ ਕੋਈ ਲੈਣੀ ਦੇਣੀ ਨਹੀਂ ਫਿਰ। ਇਹੋ ਜਿਹੇ ਸਰਪੰਚ ਸਾਨੂੰ ਨਹੀਂ ਚਾਹੀਦੇ ਘਟੀਆ, ਜਿਹੜੇ ਪਿੰਡ ਦੇ ਭੈਣ ਚੋਂ ਆਪਣੇ ਮੁੰਡੇ ਮਰਵਾ ਦੇਣ ਨਾਲ ਹੋਈਏ। ਜੇ ਨਾਲ ਪੰਜ ਮਿੰਟ ਪਹਿਲਾਂ ਚੱਲ ਜਾਂਦੇ, ਇਹ ਕੋਈ ਕਾਰਨਾਮਾ ਨਹੀਂ ਹੋਣਾ ਏਦਾਂ, ਕੋਈ ਕੁਛ ਨਹੀਂ ਹੋਣਾ। ਇਹਦੀ ਸਾਰੀ ਢਿੱਲ ਹੈ। ਪਹਿਲੀ ਨੰਬਰ ਤੇ ਸਰਪੰਚ ਦੀ ਢਿੱਲ ਹੈ, ਦੂਸਰੇ ਨੰਬਰ ਇਹ ਹੈ ਕਿ ਉਹਦਾ- ਉਹਨਾਂ ਨੂੰ ਵੀ ਪੰਪ ਦਿੱਤਾ ਗਿਆ। ਕਿੱਥੋਂ ਦਿੱਤਾ ਗਿਆ? ਇਹ ਭੈਣੀ ਖੁੰਡਾ ਜਿਹੜਾ ਗੁਰਦਾਸਪੁਰ ਵਾਲੀ ਸਾਈਡ ਪਿਆ, ਉਹਦੀਆਂ ਬੂਆ ਜਿਹੜੀਆਂ ਬੂਆ ਦੇ ਅੱਗੇ ਜਾਣਿਆ ਭੈਣਾਂ ਭੂਣਾ, ਉਹਦੇ ਭਰਾ, ਉਹਦਾ ਪੰਪ ਦਿੱਤਾ ਗਿਆ। ਉਹ ਵੀ ਆਏ ਦੇ ਮੇਰੇ ਹਿਸਾਬ ਨਾਲ, ਉਹ ਵੀ ਉਹਨਾਂ ਉਹਨਾਂ ਵੀ ਦੇਖਿਆ ਕੁਝ ਲੋਕਾਂ ਨੇ, ਠੀਕ ਹੈ ਜੀ। ਉਹਨਾਂ ਨੇ ਪੰਪ ਦਿੱਤੇ ਦਾ ਕਿ ਵੱਡੇ ਟੋਕਾ ਵਾਲਾ ਉਹਨਾਂ ਦੜਾਟ ਦੇਖੇ ਕਿਤੇ ਦੇ ਇਹ ਇਹ ਮੋਢੇ ਮੋਢੇ ਜਿੱਡੇ ਦਾਤਰ ਸ- ਰੱਖੇ ਦੇ ਉਹਨਾਂ ਨੇ ਕਮਾਨ 'ਚ। ਇਹ ਫਰਜ਼ ਨਹੀਂ ਬਣਦਾ। ਇਹ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਹਦੇ ਤੇ ਕਾਰਵਾਈ ਕੀਤੀ ਜਾਏ, ਇਹਨਾਂ ਹੀ ਪਿੰਡ ਚੋਂ ਕੱਢਿਆ ਜਾਏ, ਇਹਦਾ ਘਰ ਬਾਹਰ ਤੋੜਿਆ ਜਾਏ।
ਮਾਂ ਆਈ ਡਾਂਗ ਲਈ ਆ, ਫਿਰ ਮੁੰਡੇ ਆਏ।
ਇੱਥੇ ਪਿੰਡ 'ਚ ਇਹੋ ਜਿਹੇ ਨਹੀਂ ਰੱਖਣੇ ਤੇ ਨਹੀਂ ਰੱਖਣੇ। ਹੋਰ ਵੀ ਇਹਦੇ ਇਹਦੇ ਨਾਲ ਦੇ ਹੋਰ ਸਪੋਲੀਏ ਪਿੰਡ 'ਚ ਪੈਦਾ ਨਹੀਂ ਕਰਨੇ, ਕਿਉਂਕਿ ਸਾਡਾ ਪਿੰਡ ਬੜਾ ਸੁੱਖ ਸ਼ਾਂਤੀ 'ਚ ਰਹਿੰਦਾ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਿੰਡ 'ਚ ਇਦਾਂ ਦੇ ਧੀ ਭੈਣ, ਕੋਈ ਦੇ ਪੁੱਤਰ ਭੈਣ ਬੱਚੇ ਬੁੱਚੇ ਵਢਾਉਣ। ਸਾਨੂੰ ਚਾਹੀਦਾ ਇਨਸਾਫ ਸਰ ਜੀ, ਠੀਕ ਹੈ ਜੀ।
ਆ ਨਹੀਂ ਬ੍ਰਦਰ, ਇਸ ਤਰ੍ਹਾਂ ਸੀਗਾ, ਅ ਜਿਹੜਾ ਕੱਲ ਮੁੰਡੇ ਦਾ ਮਰਡਰ ਹੋਇਆ, ਉਸ ਸੰਬੰਧ ਵਿੱਚ ਆਪਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕਰ ਦਿੱਤੀ ਸੀ, ਰਾਤ ਹੀ ਹੋ ਗਈ ਸੀਗੀ। ਔਰ ਜਿਹੜੇ ਉਹਨਾਂ ਦੇ ਬੰਦੇ ਰਖਾਏ ਸੀਗੇ, ਉਹਨਾਂ ਵਿੱਚੋਂ ਕੱਲ ਦੋ ਅਰੈਸਟ ਕਰ ਲਏ ਸੀਗੇ। ਜਿਹੜੇ ਅਹ, ਰਹਿੰਦੇ ਦੋ ਹੈਗੇ, ਉਹ ਵੀ ਆਪਾਂ ਪਾਰਟੀਆਂ ਭੇਜੇ ਹੋਏ, ਅਰੈਸਟ ਹੋ ਜਾਣਗੇ। ਬਾਕੀ ਇਹਨਾਂ ਦੀ ਕੋਈ ਗੱਲ ਨਹੀਂ, ਇਹਨਾਂ ਦੀ ਜਿਹੜੀਆਂ ਮੰਗਾਂ ਸੀਗੀਆਂ ਉਹ ਆਪਾਂ ਲਿਖ ਲਈਆਂ ਨੇ। ਉਹ ਆਪਾਂ ਅਹ, ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ, ਡੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਔਰ ਮਾਨਯੋਗ ਐਸਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਔਰ ਜਿਹੜੇ ਵੀ ਇਹਨਾਂ ਦੇ ਅਹ, ਕਾਨੂੰਨੀ ਤੌਰ ਤੇ ਸਹੀ ਮੰਗਾਂ ਹੋਣਗੀਆਂ, ਉਹਨਾਂ ਨੂੰ ਆਪਾਂ ਇੰਪਲੀਮੈਂਟੇਸ਼ਨ ਕਰਵਾਵਾਂਗੇ। Thank.